ਹਾਂਜੀ, ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਮੇਰੀਆਂ ਭੈਣਾਂ ਮਾਵਾਂ ਦੇ ਹੱਥ 'ਚ ਘਰ ਦੀ ਚਾਬੀ ਹੁੰਦੀ ਹੈਗੀ, ਜਾਂ ਰਸੋਈ ਦੀ ਚਾਬੀ ਕਹਿ ਸਕਦੇ ਹਾਂ ਆਪਾਂ। ਖਾਣਾ ਬਣਾਉਂਦੇ ਸਮੇਂ ਜਾਂ ਕਿਚਨ ਦਾ ਕੋਈ ਵੀ ਕੰਮ ਕਰਦੇ ਸਮੇਂ ਆਪਾਂ ਨਾਲ ਨਾਲ ਪਰਮਾਤਮਾ ਦਾ ਸਿਮਰਨ, ਵਾਹਿਗੁਰੂ ਸਿਮਰਨ ਕਰੀ ਚੱਲੀਏ ਤਾਂ ਆਪਣੇ ਖਾਣੇ ਵਿੱਚ ਪੋਜ਼ੀਟਿਵ ਵੇਵਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ। ਅਤੇ ਇਸ ਕਰਕੇ ਕੋਈ ਵੀ ਕੰਮ ਆਪਾਂ ਕਿਚਨ ਦਾ ਕਰਦੇ ਹਾਂ, ਖਾਸ ਕਰਕੇ ਖਾਣਾ ਬਣਾਉਂਦੇ ਸਮੇਂ ਪਰਮਾਤਮਾ ਦਾ ਨਾਲ ਨਾਲ ਨਾਮ ਜ਼ਰੂਰ ਜਪੀ ਚੱਲੋ ਅਤੇ ਉਹਦੇ ਨਾਲ ਆਪਣੇ ਸਾਰੇ ਪਰਿਵਾਰ ਵਿੱਚ ਨਾਲੇ ਤਾਂ ਘਰ 'ਚ ਤੰਦਰੁਸਤ ਤੰਦਰੁਸਤੀ ਆਊਗੀ ਅਤੇ ਨਾਲੇ ਉਹਨਾਂ ਵਿੱਚ ਪੋਜ਼ੀਟਿਵ ਜਿਹੜੀਆਂ ਵੇਵਸ ਬਣੀਆਂ ਰਹਿਣਗੀਆਂ। ਅਤੇ ਇਹ ਮੇਰੀਆਂ ਭੈਣਾਂ ਦੇ ਹੱਥ ਵਿੱਚ ਹੀ ਹੈਗੀ ਹੈ। ਅਤੇ ਖਾਣਾ ਬਣਾਉਂਦੇ ਸਮੇਂ ਜੇ ਇਸ ਤਰ੍ਹਾਂ ਆਪਾਂ ਕਰਾਂਗੇ ਤਾਂ ਸਾਡਾ ਖਾਣਾ ਬਹੁਤ ਸਵਾਦਿਸ਼ਟ ਵੀ ਬਣੂਗਾ ਅਤੇ ਘਰ 'ਚ ਬਰਕਤਾਂ ਹੀ ਬਰਕਤਾਂ ਆਉਣਗੀਆਂ। ਅਤੇ ਇੱਕ ਸਿਰ ਢੱਕ ਕੇ ਜ਼ਰੂਰ ਬਣਾਇਆ ਕਰੋ।